ਕਾਫੀ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਸਨ ਕਿ ਸੰਦੀਪ ਸਿੰਘ ਸਨੀ ਨੂੰ ਉਮੀਦਵਾਰ ਐਲਾਨਿਆ ਜਾਏ, ਜਾਂ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਕਾਫੀ ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਵੀ ਗੱਲਬਾਤ ਕੀਤੀ ਕਿ ਜਿਹੜਾ ਹੈਗਾ ਹੈ ਕਿ ਉਹਨਾਂ ਦੇ ਭਾਵੇਂ ਭਰਾ ਨੂੰ ਜਾਂ ਕਿਸੇ ਹੋਰ ਫੈਮਿਲੀ ਮੈਂਬਰ ਨੂੰ ਜਿਹੜਾ ਹੈ ਉਤਾਰ ਦਿੱਤਾ ਜਾਵੇ, ਤੇ ਉਸੇ ਤਰੀਕੇ ਦੇ ਨਾਲ ਪੰਥਕ ਧਿਰਾਂ ਨੇ ਜਿਹੜਾ ਹੈ ਆਪਣਾ ਉਮੀਦਵਾਰ ਐਲਾਨਿਆ ਹੈਗਾ। ਇਸ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਹੈਗੀ ਆ ਮੁੱਖ ਤੌਰ ਤੇ ਜਿਹੜੇ ਸਾਹਮਣੇ ਆਏ ਨੇ, ਤੇ ਉਹਨਾਂ ਦੇ ਜਦੋਂ ਆਪਾਂ ਕਾਰਕੁਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਰੀਆਂ ਹੀ ਜਥੇਬੰਦੀਆਂ ਇਸ ਕੈਂਡੀਡੇਟ ਨੂੰ ਲੈ ਕੇ ਜਿਹੜਾ ਹੈ ਐਗਰੀ ਹੈਗੀਆਂ।
ਲੇਕਿਨ ਨਾਲ ਦੀ ਨਾਲ ਇਹ ਵੀ ਸਵਾਲ ਆਉਂਦਾ ਹੈ ਕਿ ਇਹ ਜ਼ਿਮਨੀ ਚੋਣਾਂ ਬਾਕੀ ਹੋਰਨਾਂ ਸਿਆਸੀ ਪਾਰਟੀਆਂ ਦੇ ਲਈ ਕਿਵੇਂ ਖਾਸ ਹੋ ਜਾਂਦੀ ਹੈ?
ਵਾਰਸ ਪੰਜਾਬ ਦੇ ਭਾਈ ਅਮ੍ਰਿਤਪਾਲ ਸਿੰਘ ਦੇ ਗਰੁੱਪ ਦੀ ਜੇ ਮੰਨ ਲਓ ਕਿ ਉਹ ਧੜਾ ਕੋਲੈਬੋਰੇਸ਼ਨ ਜਿਹੜੀ ਹੁੰਦੀ ਹੈ ਪੁਨਰ ਸੁਰਜੀਤ ਅਕਾਲੀ ਦਲ ਜਾਂ ਸਾਰੀਆਂ ਪੰਥਕ ਧਿਰਾਂ, ਭਾਵੇਂ ਕਿ ਉਹਨਾਂ ਦੀਆਂ ਵੋਟਾਂ ਥੋੜ੍ਹੀਆਂ ਹੋਣ ਜ਼ਿਆਦੀਆਂ ਹੋਣ, ਇਹ ਮਾਇਨੇ ਨਹੀਂ ਰੱਖਦਾ। ਜੇ ਉਹ ਸਾਰੀਆਂ ਇਕੱਠੀਆਂ ਹੋ ਕੇ ਇਹ ਸੀਟ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ ਨੇ, ਫਿਰ ਉਹਦੇ 'ਚ ਦੋ ਗੱਲਾਂ ਸਾਹਮਣੇ ਆਉਣਗੀਆਂ। ਇੱਕ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਕਿਉਂਕਿ ਡਿਊ ਹੈਗੇ ਨੇ, ਆਪਾਂ ਨੂੰ ਪਤਾ ਹੈ ਕਿ ਸਰਕਾਰਾਂ ਨਹੀਂ ਕਰਾ ਰਹੀਆਂ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇ ਹੁਣ ਕਰਾਏ ਤੇ ਸਾਡੇ ਉੱਤੋਂ ਪੂਰੀ ਗੇਮ ਜਿਹੜੀ ਆ ਉਹ ਨਿਕਲ ਸਕਦੀ ਆ।
ਜੀ,
ਤੇ ਹੁਣ ਜੇ ਇਹ ਵਾਲਾ ਧੜਾ ਜਿਹੜਾ ਹੈਗਾ ਹੈ, ਜੇ ਸਾਰੀ ਪੰਥਕ ਲੀਡਰਸ਼ਿਪ ਇਕੱਠੀ ਹੋ ਕੇ ਇਹ ਜਿਹੜੀ ਸੀਟ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈਗੀ ਆ, ਤੇ ਉਸ ਦੇ ਨਾਲ ਵੀ 2027 ਦਾ ਟ੍ਰੈਂਡ ਜਿਹੜਾ ਹੈ ਉਹ ਸੈੱਟ ਹੋ ਜਾਏਗਾ ਕਿ ਪੰਜਾਬ ਕਿਸ ਮੋੜ ਦੇ ਵਿੱਚ ਹੈਗਾ ਹੈ, ਪੰਜਾਬ ਕਿੱਧਰ ਨੂੰ ਗੱਲ ਕਰ ਰਿਹਾ। ਕਾਫੀ ਇੱਕ ਸਵਾਲ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਿਹਾ ਕਿ ਸ਼ਾਇਦ ਜੇ ਉਹ ਆਪ ਹੁੰਦੇ ਤੇ ਇੱਥੇ ਬਿਹਤਰ ਪਰਫਾਰਮ ਕਰ ਸਕਦੇ ਸੀ। ਪਰ ਇੱਕ ਇੱਥੇ ਕਹਿ ਲਈਏ ਕਿ ਮਾਨਸਿਕਤਾ ਬਿਹਤਰ ਪਰਫਾਰਮ ਕਰਨ ਦੀ, ਦੂਜਾ ਥੋੜ੍ਹਾ ਪ੍ਰੈਕਟੀਕਲ ਸੋਚ ਵੀ ਦੇਖਣੀ ਪੈਣੀ ਹੈ। ਹੁਣ ਸੰਦੀਪ ਸਿੰਘ ਸਨੀ ਹੁਣਾਂ ਤੇ ਆਪਾਂ ਪ੍ਰੋਗਰਾਮ ਪਿਛਲੇ 'ਚ ਕਹਿ ਕੇ ਆਏ ਸੀ ਕਿ ਸੰਦੀਪ ਸਿੰਘ ਸਨੀ ਹੁਣਾਂ ਤੇ ਜਿਹੜੇ ਨੇ ਦੋ ਕਤਲਾਂ ਦੇ ਇਲਜ਼ਾਮ ਹੈਗੇ ਨੇ, ਤੇ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਇਦਾਂ ਦਾ ਨਹੀਂ ਹੈ ਕਿਉਂਕਿ ਪਹਿਲੇ ਕੇਸ ਦੇ ਵਿੱਚ ਵੀ ਕੋਈ ਅਜੇ ਗਵਾਹੀਆਂ ਨਹੀਂ ਹੋਈਆਂ, ਕੇਸ ਮਤਲਬ ਸਿਰਫ ਉਹ ਇੱਕ ਹਿਰਾਸਤ ਦੇ ਵਿੱਚ ਅਜੇ ਹੈਗੇ ਨੇ, ਪਰ ਉਹਦੇ 'ਚ ਵੀ ਹੁਣ ਦੂਸਰੇ ਕਤਲ ਦਾ ਵੀ ਜਿਹੜਾ ਪੈ ਗਿਆ ਹੋਇਆ ਔਰ ਉਹਦੀਆਂ ਵੀ ਜਿਸ ਤਰੀਕੇ ਦੇ ਨਾਲ ਇਦਾਂ ਦੇ ਹਾਲਾਤ ਨਹੀਂ ਹੈਗੇ ਕਿ ਉਹ ਬਾਹਰ ਆਉਣਗੇ। ਮੰਨ ਲਓ ਕਿ ਜੇ ਪੰਥਕ ਧਿਰਾਂ ਉਹਨਾਂ ਨੂੰ ਜਿਤਾ ਵੀ ਲੈਂਦੀਆਂ ਨੇ ਜੇਲ੍ਹ 'ਚ ਬੈਠਿਆਂ ਨੂੰ, ਤੇ ਫਿਰ ਤੇ ਭਾਈ ਅਮ੍ਰਿਤਪਾਲ ਸਿੰਘ ਉੱਥੇ ਡਿਬਰੂਗੜ੍ਹ ਬੈਠੇ ਨੇ, ਤੇ ਇਹਨਾਂ ਵਾਲਾ ਵੀ ਮਸਲਾ ਫਿਰ ਤੇ ਸਿਮਿਲਰ ਹੀ ਹੋ ਗਿਆ ਨਾ, ਇਹ ਵੀ ਫਿਰ ਜੇਲ੍ਹ ਦੇ ਵਿੱਚ ਹੀ ਜੇ ਹੁੰਦੇ ਨੇ ਤੇ ਫਿਰ ਇਲਾਕੇ ਦੀ ਵਾਗਡੋਰ ਕੌਣ ਸੰਭਾਲੇਗਾ। ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਵਿਚਾਰ ਪੰਥਕ ਧਿਰਾਂ ਦੇ ਵਿੱਚ ਹੋਈ।
ਤੇ ਹੁਣ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਹਾਲਾਤਾਂ ਦੀ। ਪੰਜਾਬ ਦੇ ਵਿੱਚ ਕਹਿ ਲਈਏ ਨੋਟੀਫਿਕੇਸ਼ਨ ਪੂਰੇ ਖੁੱਲੇ ਤਰੀਕੇ ਦੇ ਨਾਲ ਹੁਣ ਤਾਂ ਜਾਰੀ ਹੋ ਚੁੱਕਿਆ। ਬੀਤੇ ਇਸ ਸੋਮਵਾਰ ਹੀ ਹਰ ਪਾਸੇ ਇਲੈਕਸ਼ਨਸ ਦੇ ਲਈ ਤਿਆਰੀਆਂ ਪਾਰਟੀਆਂ ਨੇ ਵੀ ਸ਼ੁਰੂ ਕਰ ਦਿੱਤੀਆਂ ਸੀ, ਜਿਸ ਵੇਲੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬਿਹਾਰ ਦੀਆਂ ਚੋਣਾਂ ਐਲਾਨੀਆਂ ਤੇ ਨਾਲ ਦੀ ਨਾਲ ਤਰਨ ਤਾਰਨ ਦੀਆਂ ਜ਼ਿਮਨੀਆਂ ਚੋਣਾਂ ਦੇ ਬਾਬਤ ਵੀ ਗੱਲਬਾਤ ਸ਼ੁਰੂ ਹੋ ਗਈ। ਮਨਦੀਪ ਸਿੰਘ ਨੂੰ ਐਲਾਨਿਆ ਗਿਆ ਹੈ ਪੰਥਕ ਧਿਰ ਦੇ ਵੱਲੋਂ ਆਪਣਾ ਉਮੀਦਵਾਰ, ਤੇ ਹੁਣ ਤਰਨ ਤਾਰਨ ਦੇ ਵਿੱਚ Mandeep Singh Sandeep Singh Sunny ਦੇ ਭਰਾ ਉਤਰਨਗੇ।
ਭਰਾ ਜੀ ਬਿਲਕੁਲ।
ਕਿਸ ਤਰੀਕੇ ਦੇ ਨਾਲ ਇਹ ਤਮਾਮ ਚੋਣਾਂ ਰਹਿਣ ਵਾਲੀਆਂ ਨੇ?
ਬਿਲਕੁਲ, ਆਪਾਂ ਦੇਖਿਆ ਕਿ ਕਾਫੀ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਸਨ ਕਿ ਸੰਦੀਪ ਸਿੰਘ ਸੰਨੀ ਨੂੰ ਉਮੀਦਵਾਰ ਐਲਾਨਿਆ ਜਾਏ, ਜਾਂ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਕਾਫੀ ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਵੀ ਗੱਲਬਾਤ ਕੀਤੀ ਕਿ ਜਿਹੜਾ ਹੈਗਾ ਹੈ ਕਿ ਉਹਨਾਂ ਦੇ ਭਾਵੇਂ ਭਰਾ ਨੂੰ ਜਾਂ ਕਿਸੇ ਹੋਰ ਫੈਮਿਲੀ ਮੈਂਬਰ ਨੂੰ ਜਿਹੜਾ ਹੈ ਉਤਾਰ ਦਿੱਤਾ ਜਾਵੇ, ਤੇ ਉਸੇ ਤਰੀਕੇ ਦੇ ਨਾਲ ਪੰਥਕ ਧਿਰਾਂ ਨੇ ਜਿਹੜਾ ਹੈ ਆਪਣਾ ਉਮੀਦਵਾਰ ਐਲਾਨਿਆ ਹੈਗਾ। ਇਸ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਹੈਗੀ ਆ ਮੁੱਖ ਤੌਰ ਤੇ ਜਿਹੜੇ ਸਾਹਮਣੇ ਆਏ ਨੇ, ਤੇ ਉਹਨਾਂ ਦੇ ਜਦੋਂ ਆਪਾਂ ਕਾਰਕੁਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਰੀਆਂ ਹੀ ਜਥੇਬੰਦੀਆਂ ਇਸ ਕੈਂਡੀਡੇਟ ਨੂੰ ਲੈ ਕੇ ਜਿਹੜਾ ਹੈ ਐਗਰੀ ਹੈਗੀਆਂ ਨੇ।
ਜੀ।
ਉੱਥੇ ਆਪਾਂ ਦੇਖਿਆ ਕਿ ਜਿਹੜੀ ਪ੍ਰੈਸ ਵਾਰਤਾ ਹੁੰਦੀ ਉੱਥੇ ਭਾਈ ਮੋਹਕਮ ਸਿੰਘ ਮੌਜੂਦ ਸਨ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈਗਾ ਹੈ ਉਹਨਾਂ ਦੇ ਵੱਲੋਂ ਵੀ ਹਮਾਇਤ ਜਿਹੜੀ ਦੇ ਦਿੱਤੀ ਜਾਏਗੀ। ਜਿਹੜੀਆਂ ਅੰਦਰੋਂ ਕਸੋਹਾਂ ਨੇ ਕਿ ਉਹ ਵੀ ਇਸ ਚੀਜ਼ ਦੇ ਨਾਲ ਸਹਿਮਤ ਹੀ ਹਨ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਤਸ਼ੱਦਦ ਸੰਦੀਪ ਸਿੰਘ ਸਨੀ ਤੇ ਹੋਇਆ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਵੀ ਜਿਹੜਾ ਪਰਿਵਾਰ ਦੇ ਨਾਲ ਇਨ ਟੱਚ ਦੇ ਵਿੱਚ ਹੀ ਸਨ।
ਜੀ।
ਫਿਰ ਉਸ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਦਾ ਜਿਹੜਾ ਅਕਾਲੀ ਦਲ ਹੈਗਾ ਏ ਉਹਨਾਂ ਦੇ ਵੱਲੋਂ ਵੀ ਬਕਾਇਦਾ ਜਿਹੜੇ ਸਰਦਾਰ ਇਮਾਨ ਸਿੰਘ ਮਾਨ ਹੈਗੇ ਨੇ, ਉਹਨਾਂ ਦੇ ਜਿਹੜੇ ਪਾਰਟੀ ਨੂੰ ਦੇਖਦੇ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਇਸ ਦੀ ਹਮਾਇਤ ਜਿਹੜੀ ਕੀਤੀ ਗਈ ਹੈ। ਹੋਰ ਵੀ ਜੇ ਆਪਾਂ ਕਹਿ ਲਈਏ ਕਿ ਖਾਸ ਕਰਕੇ ਪੰਥਕ ਧਿਰਾਂ ਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਕੈਂਡੀਡੇਟ ਇਹ ਸਾਹਮਣੇ ਆਇਆ ਹੈਗਾ ਏ। ਔਰ ਇਸ ਦੇ ਵਿੱਚ ਜਿਹੜੀ ਵਿਲੱਖਣ ਗੱਲ ਇਹ ਹੈ ਕਿ ਅਕਾਲੀ ਦਲ ਇਸ ਦੇ ਵਿੱਚ ਕਾਊਂਟ ਨਹੀਂ ਹੁੰਦਾ, ਕਿਉਂਕਿ ਅਕਾਲੀ ਦਲ ਨੇ ਪਹਿਲਾਂ ਹੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਣਾਂ ਨੂੰ ਆਪਣਾ ਜਿਹੜਾ ਹੈ ਉਮੀਦਵਾਰ ਐਲਾਨਿਆ ਹੋਇਆ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਉਹਨਾਂ ਦੇ ਵੱਲੋਂ ਹਰਮੀਤ ਕੌਰ ਜਿਹੜੇ ਸੰਧੂ ਹੈਗੇ ਨੇ ਉਹਨਾਂ ਨੂੰ ਉਮੀਦਵਾਰੀ ਦਿੱਤੀ ਗਈ ਹੈ। ਕਾਂਗਰਸ ਦੇ ਵੱਲੋਂ ਜਿਹੜੇ ਹੈਗੇ ਨੇ ਮਿਸਟਰ ਕਰਨ ਜਿਹੜੇ ਹੈਗੇ ਨੇ ਉਹਨਾਂ ਨੂੰ ਜਿਹੜਾ ਅੱਗੇ ਲਿਆਂਦਾ ਹੋਇਆ ਹੈ। ਭਾਰਤੀ ਜਨਤਾ ਪਾਰਟੀ ਨੇ ਹਰਜੀਤ ਸਿੰਘ ਸੰਧੂ ਉਹਨਾਂ ਨੂੰ ਜਿਹੜਾ ਹੈ ਲਿਆਂਦਾ ਹੈ। ਹੁਣ ਤੁਸੀਂ ਦੇਖੋਗੇ ਉਮੀਦਵਾਰ ਕਿਵੇਂ ਜਿਹੜੇ ਸ਼ਿਫਟ ਹੁੰਦੇ ਨੇ।
ਠੀਕ
ਜੇ ਆਪਾਂ ਥੋੜਾ ਅੰਕੜਿਆਂ ਤੇ ਝਾਤ ਮਾਰੀਏ ਤੇ 2022 ਦੀਆਂ ਚੋਣਾਂ ਦੇ ਵਿੱਚ ਕਸ਼ਮੀਰ ਸਿੰਘ ਸੋਹਲ ਜਿਨ੍ਹਾਂ ਦੀ ਮੌਤ ਹੋਣ ਤੇ ਜਿਹੜੀ ਸੀਟ ਖਾਲੀ ਹੋਈ ਹੈ, ਉਹਨਾਂ ਨੂੰ 52,000 ਜਿਹੜੀਆਂ ਵੋਟਾਂ ਨੇ ਪਈਆਂ ਸੀ। ਦੂਜੇ ਨੰਬਰ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਕੋਲ ਜਾ ਚੁੱਕੇ ਨੇ, ਉਹਨਾਂ ਨੂੰ ਵੀ 39,000 ਵੋਟਾਂ ਪਈਆਂ ਸੀ। ਤੀਸਰੇ ਨੰਬਰ ਤੇ ਫਿਰ ਡਾਕਟਰ ਅਗਨੀਹੋਤਰੀ ਜਿਹੜੇ ਨੇ 26,000 ਵੋਟਾਂ, ਔਰ ਇੱਥੇ ਭਾਰਤੀ ਜਨਤਾ ਪਾਰਟੀ ਦਾ ਕੋਈ ਬਹੁਤਾ ਚੰਗਾ ਹਾਲ ਨਹੀਂ ਸੀ, 1176 ਦੇ ਕਰੀਬ ਹੀ ਵੋਟਾਂ ਪਈਆਂ ਸੀ।
ਜੀ।
ਪਰ ਜਦੋਂ ਭਾਈ ਅਮ੍ਰਿਤਪਾਲ ਸਿੰਘ ਹੁਣੀ ਜਿੱਤੇ ਨੇ 2024 ਦੇ ਵਿੱਚ, ਉਦੋਂ ਇਸੇ ਹੀ ਹਲਕੇ ਦੇ ਵਿੱਚੋਂ ਅਮ੍ਰਿਤਪਾਲ ਸਿੰਘਾਂ ਨੂੰ 44,000 ਦੇ ਕਰੀਬ ਵੋਟਾਂ ਪਈਆਂ ਸੀ, ਤੇ ਜਿਹੜਾ ਦੂਸਰੇ ਨੰਬਰ ਤੇ ਕਾਂਗਰਸ ਦਾ ਕੈਂਡੀਡੇਟ ਹੈ ਕੁਲਬੀਰ ਸਿੰਘ ਜੀਰਾ, ਉਹ 20,000 ਦੇ ਲਾਗੇ ਸੀ।
ਜੀ
ਮਤਲਬ ਉਹ 20 ਤੇ 44 ਦਾ ਗੈਪ ਜਿਹੜਾ ਹੈ ਬਹੁਤ ਵੱਡਾ ਹੈਗਾ। ਫਿਰ ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ 10,000 ਵੋਟਾਂ ਪਈਆਂ ਸੀ, ਤੇ ਭਾਰਤੀ ਜਨਤਾ ਪਾਰਟੀ ਉਦੋਂ 8,000 ਵੋਟਾਂ ਲੈਣ ਦੇ ਕਾਮਯਾਬ ਹੋਈ ਸੀ।
ਠੀਕ
ਮਤਲਬ ਇਹ ਪੁਰਾਣੇ ਅੰਕੜੇ ਕਹਿੰਦੇ ਨੇ।
ਜੀ
ਹੁਣ ਕਿਹੋ ਜਿਹਾ ਸਿਸਟਮ ਹੋਏਗਾ। ਫਿਰ ਇਸ ਦੇ ਵਿੱਚ ਕਾਂਗਰਸ ਦੇ ਵਿੱਚ ਵੀ ਜਿਹੜਾ ਹੈ ਕੈਂਡੀਡੇਟ ਚੇਂਜ ਕਰਨ ਨੂੰ ਲੈ ਕੇ ਵੀ ਕਾਫੀ ਤਲਖੀ ਜਿਹੜੀ ਹੈ ਕੱਲ੍ਹ ਦੇ ਦਿਨ ਜਿਹੜੀ ਹੋਈ ਹੈਗੀ ਹੈ।
ਜੀ।
ਈਵਨ ਕਿ ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਜਿਹੜੀ ਉਹਨਾਂ ਦੀ ਦੂਸਰੀ ਲੀਡਰਸ਼ਿਪ ਹੈਗੀ ਹੈ, ਉੱਥੇ ਦੋ ਤਿੰਨ ਨਾਮ ਜਿਹੜੇ ਚੱਲ ਰਹੇ ਸੀ, ਉਸ ਦੇ ਵਿੱਚ ਈਵਨ ਕਿ ਮਿਸਟਰ ਔਜਲਾ ਜਿਹੜੇ ਅੰਮ੍ਰਿਤਸਰ ਵਾਲੇ ਨੇ, ਉਹਨਾਂ ਦਾ ਨਾਮ ਵੀ ਚੱਲ ਰਿਹਾ ਸੀ। ਫਿਰ ਖਡੂਰ ਸਾਹਿਬ ਤੋਂ ਜਿਹੜੇ ਪੁਰਾਣੇ ਇਹਨਾਂ ਦੇ ਐਮਪੀ ਹੈਗੇ ਸੀਗੇ, ਉਹਨਾਂ ਦਾ ਨਾਮ ਚੱਲ ਰਿਹਾ ਸੀ। ਪਰ ਜਿਹੜਾ ਹੈਗਾ ਇੱਥੇ ਜਿਹੜਾ ਸਟੈਂਡ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਕਿਹਾ ਕਿ ਨਹੀਂ, ਅਸੀਂ ਜਿਹੜੇ ਆਪਣੇ ਕੈਂਡੀਡੇਟ ਦੇ ਨਾਲ ਪੂਰਾ ਡਟ ਕੇ ਖੜੇ ਹੈਗੇ ਆ, ਤੇ ਬਕਾਇਦਾ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਉਹਦੇ ਪਿੱਛੇ ਹੈਗੇ ਆ। ਪਰ ਲੱਗ ਰਿਹਾ ਕਿ ਉਹਨਾਂ ਦਾ ਕੈਂਡੀਡੇਟ ਸ਼ਾਇਦ ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਸਟਰੋਂਗ ਨਹੀਂ ਹੈ। ਬਾਕੀ ਆਪਾਂ ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਅਕਾਲੀ ਦਲ ਦੇ ਜਿਹੜੇ ਬੀਬੀ ਜੀ ਕੈਂਡੀਡੇਟ ਨੇ, ਜਦੋਂ ਹੀ ਆਪਾਂ ਦੇਖਿਆ ਕਿ ਜਾਂਦੇ ਹੈਗੇ ਨੇ ਹਰਮੀਤ ਸਿੰਘ ਸੰਧੂ ਹੁਣੀ ਅਕਾਲੀ ਦਲ ਦਾ ਪੱਲਾ ਛੱਡ ਕੇ, ਤੇ ਸੁਖਬੀਰ ਸਿੰਘ ਬਾਦਲ 3 ਮਹੀਨੇ ਪਹਿਲਾਂ ਹੀ ਉਹ ਐਕਟੀਵੇਟ ਹੋ ਜਾਂਦੇ ਨੇ, ਬਕਾਇਦਾ ਇੱਕ ਆਜ਼ਾਦ ਗਰੁੱਪ ਨੂੰ ਆਪਣੇ ਅੰਦਰ ਮਰਜ ਕਰਵਾ ਲੈਂਦੇ ਨੇ ਔਰ ਉਹ ਕਾਫੀ ਸਟਰੋਂਗ ਹੋਲਡ ਉਹ ਵੀ ਰੱਖਦੇ ਹੈਗੇ ਨੇ।
ਜੀ,
ਤਕਰੀਬਨ 43 ਜਿਹੜੀਆਂ ਪੰਚਾਇਤਾਂ ਨੇ ਉਹਨਾਂ ਤੇ ਉਹਨਾਂ ਦਾ ਹੋਲਡ ਹੈਗਾ, 8 ਕੌਂਸਲਰਾਂ ਦੇ ਹੋਲਡ ਹੈਗਾ। ਪਰ ਹੁਣ ਉਹ ਕੀ ਵੋਟ ਦੇ ਵਿੱਚ ਤਬਦੀਲ ਹੋ ਪਾਏਗਾ ਜਾਂ ਨਹੀਂ, ਜਾਂ ਕਿ ਜਿਹੜਾ ਹੈ ਪੰਥਕ, ਕਿਉਂਕਿ ਸਾਰਿਆਂ ਨੂੰ ਇਹੀ ਵੱਡੀ ਟੈਨਸ਼ਨ ਸਾਰਿਆਂ ਨੂੰ ਇਹੀ ਸੀ ਕਿ ਕਿਤੇ ਪੰਥਕ ਧਿਰਾਂ ਜਿਹੜੀਆਂ ਇੱਥੇ ਬਾਜ਼ੀ ਨਾ ਮਾਰ ਜਾਣ।
ਬਾਜ਼ੀ ਨਾ ਮਾਰ ਜਾਣ।
ਹੁਣ ਇੱਥੇ ਦੇਖਣਾ ਹੋਵੇਗਾ ਕਿਉਂਕਿ ਸਾਰੀਆਂ ਪੰਥਕ ਧਿਰਾਂ ਬਗੈਰ ਅਕਾਲੀ ਦਲ ਤੋਂ, ਤੇ ਇੱਥੇ ਇਹ ਵੀ ਗੱਲ ਕਲੀਅਰ ਹੋ ਗਈ ਕਿ ਅਕਾਲੀ ਦਲ ਬਾਦਲ ਜਿਹੜਾ ਹੈ ਉਹ ਉਹਨਾਂ ਦੇ ਵਿੱਚ ਨਹੀਂ ਆਉਂਦਾ ਹੈਗਾ।
ਜੀ ਜੀ,
ਤੇ ਜਾਂ ਫਿਰ ਦੇਖਦੇ ਹਾਂ ਕਿ ਕਿਵੇਂ ਕਿਹੋ ਜਿਹਾ ਗਰਾਊਂਡ ਰਹਿਣ ਵਾਲਾ ਹੈ, ਕਿਉਂਕਿ ਪੰਜ ਕੋਨੀ ਮੁਕਾਬਲਾ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਹੋ ਗਿਆ ਇਸ ਸੀਟ ਦੇ ਉੱਪਰ।
ਬਿਲਕੁਲ। ਇਸ ਸੀਟ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਦਾ ਧੜਾ ਵੀ ਖੁੱਲਾ ਤਰੀਕੇ ਦੇ ਨਾਲ ਇਹਨਾਂ ਨੂੰ ਸਪੋਰਟ, ਬਿਨਾਂ ਸ਼ਰਤ ਦੇ ਸਪੋਰਟ ਆ ਗਈ ਹੈ।
ਬਿਲਕੁਲ ਉਹਨਾਂ ਨੇ ਸਪੋਰਟ ਦੇ ਵਿੱਚ ਆ ਗਏ ਜੀ।
ਫਰੀਦਕੋਟ ਤੇ ਤਰਨਤਾਰਨ, ਇਹਨਾਂ ਖਡੂਰ ਸਾਹਿਬ ਦੇ ਇਹਨਾਂ ਹਲਕਿਆਂ ਦੇ ਵਿੱਚ ਪੰਥਕ ਜਿੱਤ ਹੋਣ ਤੋਂ ਬਾਅਦ ਸਾਲ 2024 ਦੇ ਵਿੱਚ ਇੱਕ ਅਪਰ ਹੈਂਡ ਵੀ ਬਣ ਜਾਂਦਾ ਹੈ ਇਸ ਧਿਰ ਦਾ, ਇਸ ਪਾਰਟੀ ਦਾ।
ਹੂੰ ਹੂੰ ਜੀ ਬਿਲਕੁਲ
ਲੇਕਿਨ ਨਾਲ ਦੀ ਨਾਲ ਇਹ ਵੀ ਸਵਾਲ ਆਉਂਦਾ ਹੈ ਕਿ ਇਹ ਜ਼ਿਮਨੀ ਚੋਣਾਂ ਬਾਕੀ ਹੋਰਨਾਂ ਸਿਆਸੀ ਪਾਰਟੀਆਂ ਦੇ ਲਈ ਕਿਵੇਂ ਖਾਸ ਹੋ ਜਾਂਦੀ ਹੈ?
ਬਿਲਕੁਲ। ਤੁਸੀਂ ਇਹ ਦੇਖੋ ਨਾ ਕਿ ਨਾਰਮਲੀ ਕੀ ਹੁੰਦਾ, ਇੱਕ ਟ੍ਰੈਂਡ ਹੁੰਦਾ ਹੈ ਕਿ ਕੋਈ ਵੀ ਜਿਹੜੀ ਜ਼ਿਮਨੀ ਚੋਣ ਹੁੰਦੀ ਹੈ ਉਹ ਖਾਸ ਕਰਕੇ ਜਿਹੜੀ ਮੌਜੂਦਾ ਸੱਤਾਧਾਰੀ ਧਿਰ ਹੁੰਦੀ ਹੈ ਉਹੀ ਜਿੱਤਦੀ ਹੈਗੀ ਹੈ। ਪਰ ਇੱਕ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਇਲਾਕੇ ਤੇ ਕੋਈ ਸੱਤਾਧਾਰੀ ਧਿਰ ਦਾ ਕੋਈ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਕੋਈ ਸ਼ਹਿਰੀ ਵੋਟ ਬੈਂਕ ਜਾਂ ਇਸ ਤਰ੍ਹਾਂ ਦਾ ਨਹੀਂ ਹੈਗਾ। ਆਮ ਆਦਮੀ ਪਾਰਟੀ ਲਈ ਸੀਟ ਜਿੱਤਣੀ ਇਸ ਕਰਕੇ ਜ਼ਰੂਰੀ ਹੈ ਕਿ ਅਜੇ ਵੀ ਤਕਰੀਬਨ ਸਾਲ ਸਵਾ ਸਾਲ ਉਹਨਾਂ ਦਾ ਜਿਹੜਾ ਹੈ ਪਿਆ ਹੋਇਆ ਹੈ, ਤੇ ਉਹਨਾਂ ਨੂੰ ਇਹ ਸਾਬਤ ਕਰਨਾ ਹੈ ਕਿ ਲੋਕਾਂ ਦਾ ਭਰੋਸਾ ਸਾਡੇ ਵਿੱਚ ਕਾਇਮ ਹੈਗਾ ਹੈ। ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕਾਂਗਰਸ ਦੀ ਲੁਧਿਆਣਾ ਪੱਛਮੀ ਦੀ ਸੀਟ ਹਾਰਨ ਤੋਂ ਬਾਅਦ ਖਾਸ ਕਰਕੇ ਜਿਹੜੀ ਪ੍ਰਤਾਪ ਸਿੰਘ ਬਾਜਵਾ ਹੋਣਾਂ ਦੀ ਲੀਡਰਸ਼ਿਪ ਹੈਗੀ ਹੈ, ਉਹ ਵੀ ਸ਼ਾਇਦ ਸਵਾਲਾਂ ਦੇ ਵਿੱਚ ਹੈਗੀ ਹੈ ਕਿ ਤੁਸੀਂ ਇੱਕ ਸੀਟ ਉੱਥੇ ਹਾਰ ਕੇ ਤੁਸੀਂ ਆ ਚੁੱਕੇ ਹੋ।
ਜੀ
ਹੁਣ ਕਾਂਗਰਸ ਦੇ ਲਈ ਵੀ ਇਹ ਟ੍ਰੈਂਡ ਸੈੱਟ ਕਰਨਾ ਹੋਏਗਾ ਕਿ 2027 ਦੇ ਲਈ ਜਿਹੜਾ ਹੈ ਅਸੀਂ ਇਹ ਸੀਟ ਕਿਸੇ ਵੀ ਤਰੀਕੇ ਦੇ ਨਾਲ ਜਿੱਤਣੀ ਹੈ। ਤੇ ਤੀਸਰੇ ਨੰਬਰ ਤੇ ਆਪਾਂ ਗੱਲ ਅਕਾਲੀ ਦਲ ਬਾਦਲ ਦੀ ਕਰ ਲੈਂਦੇ ਹੈਗੇ ਆ।
ਜੀ
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਦੁਬਾਰਾ ਐਕਟਿਵ ਨੇ, ਤੇ ਆਪਾਂ ਦੇਖਿਆ ਕਿ ਜੋ ਕੁਝ ਜਿਸ ਤਰੀਕੇ ਨਾਲ 2 ਦਸੰਬਰ ਦੇ ਹੁਕਮਨਾਮੇ ਹੋਏ, ਕੁਝ ਧਾਰਮਿਕ ਜੇ ਆਪਾਂ ਕਹੀਏ ਕਿ ਮੰਨ ਲਏ ਗਏ, ਕੁਝ ਨਹੀਂ ਮੰਨ ਲਏ ਗਏ। ਦੂਜੇ ਬੰਨੇ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਉਹ ਵੀ ਜਿਹੜਾ ਹੈ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਸਾਡੀ ਇੰਨੀ ਮੈਂਬਰਸ਼ਿਪ ਹੈਗੀ ਹੈ, ਸਾਰਾ ਕੁਝ ਉਹ ਸਿਸਟਮ ਜਿਹੜਾ ਚੱਲਿਆ ਹੈਗਾ, ਉਹਨਾਂ ਨੂੰ ਹੁਣ ਇਹ ਵੋਟਾਂ ਦੇ ਵਿੱਚ ਤਬਦੀਲ ਹੁੰਦਾ ਹੈ ਜਾਂ ਨਹੀਂ, ਕਿਉਂਕਿ ਇਸ ਅਖੀਰ ਤੇ ਜਾ ਕੇ ਤਾਂ ਜਿਹੜਾ ਰਾਜਨੀਤੀਵਾਨਾਂ ਦਾ ਇਹੀ ਹੁੰਦਾ ਹੈ ਨਾ ਕਿ ਵੋਟਾਂ ਦੇ ਵਿੱਚ ਟੈਸਟ ਹੋਣਾ ਹੁੰਦਾ ਹੈ। ਤੇ ਜੇ ਮੰਨ ਲਓ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਕਾਫੀ ਥੱਲੇ ਖਿਸਕ ਜਾਂਦਾ ਹੈਗਾ ਹੈ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਦੁਬਾਰਾ ਉਹਨਾਂ ਨੂੰ ਜਿਹੜੇ ਚੈਲੰਜਸ ਨੇ ਉਹ ਫੇਸ ਹੋਣਗੇ। ਮਤਲਬ ਇਹ ਜਿਹੜੀਆਂ ਚੋਣਾਂ ਨੇ ਇਹਨਾਂ ਨੇ 2027 ਦਾ ਜਿਹੜਾ ਹੈ ਮੁੱਢ ਬੰਨਣਾ ਹੈਗਾ। ਤੇ ਗੱਲ ਕਰ ਲੈਂਦੇ ਆ ਵਾਰਿਸ ਪੰਜਾਬ ਦੇ ਭਾਈ ਅਮ੍ਰਿਤਪਾਲ ਸਿੰਘ ਦੇ ਗਰੁੱਪ ਦੀ। ਜੇ ਮੰਨ ਲਓ ਕਿ ਉਹ ਧੜਾ ਕੋਲੈਬੋਰੇਸ਼ਨ ਜਿਹੜੀ ਹੁੰਦੀ ਹੈ ਪੁਨਰ ਸੁਰਜੀਤ ਅਕਾਲੀ ਦਲ ਜਾਂ ਸਾਰੀਆਂ ਪੰਥਕ ਧਿਰਾਂ, ਭਾਵੇਂ ਕਿ ਉਹਨਾਂ ਦੀਆਂ ਵੋਟਾਂ ਥੋੜ੍ਹੀਆਂ ਹੋਣ ਜ਼ਿਆਦੀਆਂ ਹੋਣ, ਇਹ ਮਾਇਨੇ ਨਹੀਂ ਰੱਖਦਾ, ਜੇ ਉਹ ਸਾਰੀਆਂ ਇਕੱਠੀਆਂ ਹੋ ਕੇ ਇਹ ਸੀਟ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ ਨੇ, ਫਿਰ ਉਹਦੇ 'ਚ ਦੋ ਗੱਲਾਂ ਸਾਹਮਣੇ ਆਉਣਗੀਆਂ। ਇੱਕ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਕਿਉਂਕਿ ਡਿਊ ਹੈਗੇ ਨੇ, ਆਪਾਂ ਨੂੰ ਪਤਾ ਹੈ ਕਿ ਸਰਕਾਰਾਂ ਨਹੀਂ ਕਰਾ ਰਹੀਆਂ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇ ਹੁਣ ਕਰਾਏ ਤੇ ਸਾਡੇ ਉੱਤੋਂ ਪੂਰੀ ਗੇਮ ਜਿਹੜੀ ਆ ਉਹ ਨਿਕਲ ਸਕਦੀ ਹੈ।
ਜੀ,
ਤੇ ਹੁਣ ਜੇ ਇਹ ਵਾਲਾ ਧੜਾ ਜਿਹੜਾ ਹੈਗਾ ਹੈ, ਜੇ ਸਾਰੀ ਪੰਥਕ ਲੀਡਰਸ਼ਿਪ ਇਕੱਠੀ ਹੋ ਕੇ ਇਹ ਜਿਹੜੀ ਸੀਟ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈਗੀ ਆ, ਤੇ ਉਸ ਦੇ ਨਾਲ ਵੀ 2027 ਦਾ ਟ੍ਰੈਂਡ ਜਿਹੜਾ ਹੈ ਉਹ ਸੈੱਟ ਹੋ ਜਾਏਗਾ ਕਿ ਪੰਜਾਬ ਕਿਸ ਮੋੜ ਦੇ ਵਿੱਚ ਹੈਗਾ ਹੈ, ਪੰਜਾਬ ਕਿੱਧਰ ਨੂੰ ਗੱਲ ਕਰ ਰਿਹਾ।
ਜੀ,
ਕਿਉਂਕਿ ਆਪਾਂ ਦੇਖਿਆ ਨਾ ਕਿ ਕਿਹੋ ਜਿਹੇ ਹਾਲਾਤ, ਚਾਹੇ ਹੜ੍ਹਾਂ ਨੂੰ ਲੈ ਕੇ ਜਾਂ ਜਿਸ ਤਰੀਕੇ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਨੂੰ ਲੰਮੇ ਸਮੇਂ ਤੱਕ ਨਹੀਂ ਛੱਡਿਆ ਗਿਆ, ਫਿਰ ਉਹ ਜਿਹੜਾ ਉੱਥੋਂ ਦਾ ਇਲਾਕਾ ਵੀ ਹੈਗਾ ਏ ਉਹ ਵੀ ਆਪਾਂ ਦੇਖਿਆ ਕਿ ਜੇ ਤੁਸੀਂ ਦੇਖੋ ਨਾ ਕਿ 2 ਸਾਲ ਕਿੰਨਾ 2024 ਸਾਲ ਹੀ ਹੋਇਆ, 1.5 ਸਾਲ ਹੋਇਆ, ਤੇ 44,000 ਵੋਟਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਪਈਆਂ ਹੈਗੀਆਂ ਨੇ, ਤੇ ਦੂਜੇ ਨੰਬਰ ਤੇ 20,000 ਵੋਟਾਂ ਨੇ, ਤੁਸੀਂ ਦੇਖ ਲਓ ਕਿ ਅੱਧੇ ਨਾਲੋਂ ਵੀ ਘੱਟ ਹੈਗੀਆਂ ਨੇ।
ਜੀ, ਪਈਆਂ ਜੀ।
ਜੇ ਉਹੀ ਉਹ ਰਿਪੀਟ ਕਰ ਜਾਣ, ਕਿਉਂਕਿ ਇਸ ਵਾਰ ਵੀ ਪੰਜ ਕੋਨੀ ਮੁਕਾਬਲਾ ਹੋਣਾ ਹੈ, ਜੇ ਉਹਦੇ ਲਾਗੇ ਚਾਗੇ ਵੀ ਉਹ ਪੰਥਕ ਧਿਰਾਂ ਇਕੱਠੀਆਂ ਹੋ ਕੇ ਚਲੀਆਂ ਜਾਂਦੀਆਂ ਨੇ ਤੇ ਉਹ ਆਪਣੇ ਆਪ ਹੀ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਪੈ ਸਕਦੀ ਹੈਗੀ।
ਜੀ ਪੈ ਸਕਦੀ ਸੀ। ਹੁਣ ਅਸੀਂ ਇੱਥੇ ਭਾਈ ਅਮ੍ਰਿਤਪਾਲ ਸਿੰਘ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀ ਧਿਰ ਦੀ ਗੱਲ ਕਰਦੇ ਪਏ ਹਾਂ।
ਜੀ।
ਉਹਨਾਂ ਦੀ ਧਿਰ ਦੇ ਵੱਲੋਂ ਐਲਾਨਿਆ ਗਿਆ ਚਿਹਰਾ ਸੰਦੀਪ ਸਿੰਘ ਸੰਨੀ ਦੇ ਉਹਨਾਂ ਦੇ ਭਰਾ, ਇਹ ਕਿੰਨੇ ਕੁ ਕਹਿ ਲਓ ਇਹ ਪੂਰਾ ਅਸਰਦਾਰ ਹੋ ਸਕਦੇ ਸੀ ਉਹਨਾਂ ਦੇ ਬ੍ਰਦਰ ਦੇ ਮੁਤਾਬਕ ਜਿਹਨਾਂ ਨੂੰ ਐਲਾਨਿਆ ਗਿਆ ਉਸ ਤੋਂ?
ਦੇ ਭਰਾ। ਜੀ। ਅੱਛਾ, ਤੁਸੀਂ ਕਹਿ ਰਹੇ ਹੋ ਜੇ ਸੰਦੀਪ ਸਿੰਘ ਸਨੀ, ਕਿਉਂਕਿ ਪਹਿਲਾਂ ਉਹਨਾਂ ਦੀ ਜਿਹੜੀ ਗੱਲ ਹੈ ਉਹ ਚੱਲ ਰਹੀ ਹੈਗੀ ਸੀ।
ਜੀ
ਬਿਲਕੁਲ ਇਹ ਨਾ ਕਾਫੀ ਇੱਕ ਸਵਾਲ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਿਹਾ ਕਿ ਸ਼ਾਇਦ ਜੇ ਉਹ ਆਪ ਹੁੰਦੇ ਤੇ ਇੱਥੇ ਬਿਹਤਰ ਪਰਫਾਰਮ ਕਰ ਸਕਦੇ ਸੀ, ਪਰ ਇੱਕ ਇੱਥੇ ਕਹਿ ਲਈਏ ਕਿ ਮਾਨਸਿਕਤਾ ਬਿਹਤਰ ਪਰਫਾਰਮ ਕਰਨ ਦੀ, ਦੂਜਾ ਥੋੜਾ ਪ੍ਰੈਕਟੀਕਲ ਸੋਚ ਵੀ ਦੇਖਣੀ ਪੈਣੀ ਹੈ। ਹੁਣ ਸੰਦੀਪ ਸਿੰਘ ਸਨੀ ਹੁਣਾਂ ਤੇ ਆਪਾਂ ਪ੍ਰੋਗਰਾਮ ਪਿਛਲੇ 'ਚ ਕਹਿ ਕੇ ਆਏ ਸੀ ਕਿ ਸੰਦੀਪ ਸਿੰਘ ਸਨੀ ਹੁਣਾਂ ਤੇ ਜਿਹੜੇ ਨੇ ਦੋ ਕਤਲਾਂ ਦੇ ਇਲਜ਼ਾਮ ਹੈਗੇ ਨੇ, ਤੇ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਇਦਾਂ ਦਾ ਨਹੀਂ ਹੈ, ਕਿਉਂਕਿ ਪਹਿਲੇ ਕੇਸ ਦੇ ਵਿੱਚ ਵੀ ਕੋਈ ਅਜੇ ਗਵਾਹੀਆਂ ਨਹੀਂ ਹੋਈਆਂ, ਕੇਸ ਮਤਲਬ ਸਿਰਫ ਉਹ ਇੱਕ ਹਿਰਾਸਤ ਦੇ ਵਿੱਚ ਅਜੇ ਹੈਗੇ ਨੇ, ਪਰ ਉਹਦੇ 'ਚ ਵੀ ਹੁਣ ਦੂਸਰੇ ਕਤਲ ਦਾ ਵੀ ਜਿਹੜਾ ਪੈ ਗਿਆ ਹੋਇਆ ਔਰ ਉਹਦੀਆਂ ਵੀ ਜਿਸ ਤਰੀਕੇ ਦੇ ਨਾਲ ਇਦਾਂ ਦੇ ਹਾਲਾਤ ਨਹੀਂ ਹੈਗੇ ਕਿ ਉਹ ਬਾਹਰ ਆਉਣਗੇ। ਮੰਨ ਲਓ ਕਿ ਜੇ ਪੰਥਕ ਧਿਰਾਂ ਉਹਨਾਂ ਨੂੰ ਜਿਤਾ ਵੀ ਲੈਂਦੀਆਂ ਨੇ ਜੇਲ੍ਹ 'ਚ ਬੈਠਿਆਂ ਨੂੰ, ਤੇ ਫਿਰ ਤੇ ਭਾਈ ਅਮ੍ਰਿਤਪਾਲ ਸਿੰਘ ਉੱਥੇ ਡਿਬਰੂਗੜ੍ਹ ਬੈਠੇ ਨੇ, ਤੇ ਇਹਨਾਂ ਵਾਲਾ ਵੀ ਮਸਲਾ ਫਿਰ ਤੇ ਸਿਮਿਲਰ ਹੀ ਹੋ ਗਿਆ ਨਾ, ਇਹ ਵੀ ਫਿਰ ਜੇਲ੍ਹ ਦੇ ਵਿੱਚ ਹੀ ਜੇ ਹੁੰਦੇ ਨੇ ਤੇ ਫਿਰ ਇਲਾਕੇ ਦੀ ਵਾਗਡੋਰ ਕੌਣ ਸੰਭਾਲੇਗਾ? ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਵਿਚਾਰ ਪੰਥਕ ਧਿਰਾਂ ਦੇ ਵਿੱਚ ਹੋਈ ਤੇ ਫਿਰ ਉਹਨਾਂ ਨੇ ਕਿਹਾ ਕਿ ਠੀਕ ਹੈ, ਜੇ ਲੋਕਾਂ ਦੀ ਇਹ ਆਵਾਜ਼ ਹੈਗੀ ਹੈ ਤੇ ਫਿਰ ਆਪਾਂ ਜਿਹੜਾ ਹੈਗਾ ਹੈ ਕਿ ਕਿਉਂ ਨਾ ਉਹਨਾਂ ਦੇ ਪਰਿਵਾਰ ਤੇ ਛੱਡ ਦਈਏ ਜਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਹੋਰ ਜੀਅ ਨੂੰ ਜਿਹੜਾ ਹੈ ਮੌਕਾ ਦਿੱਤਾ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਖਾਸ ਕਰਕੇ ਜਿਹੜਾ ਸੂਬਾ ਸਿੰਘ ਵਾਲਾ ਇੰਸੀਡੈਂਟ ਹੋਇਆ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਸੰਦੀਪ ਸਿੰਘ ਸਨੀ ਕਾਫੀ ਹਾਈਲਾਈਟ ਹੋਏ ਨੇ, ਕਿਉਂਕਿ ਜਿਹੜੇ ਨੌਜਵਾਨ ਜਾਂ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਜਾਂ ਤਸ਼ੱਦਦ ਹੋਏ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਸੇ ਹੀ ਬੈਲਟ ਚੋਂ ਆਉਂਦੇ ਹੈਗੇ ਨੇ।
ਜੀ
ਮਾਝੇ ਦੇ ਇਸ ਇਲਾਕੇ ਦੇ ਵਿੱਚ ਹੀ ਝੂਠੇ ਪੁਲਿਸ ਮੁਕਾਬਲੇ ਵੱਡੇ ਪੱਧਰ ਤੇ ਹੋਏ, ਤਸ਼ੱਦਦ ਆਪਾਂ ਦੇਖਿਆ ਕਿ ਹੋਇਆ, ਤੇ ਫਿਰ ਜਦੋਂ ਉਹਦੀ ਮੌਤ ਹੁੰਦੀ ਹੈ ਔਰ ਉਹਦੇ ਵਿੱਚ ਸੰਦੀਪ ਸਿੰਘ ਸਨੀ ਹੋਣਾਂ ਦੇ ਜਦੋਂ ਹਮਲਾ ਹੁੰਦਾ ਹੈ, ਉਹਦੇ 'ਚ ਕਈ ਤਕਨੀਕੀ ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਹੈ ਕਿ ਸੈਲਫ ਡਿਫੈਂਸ ਦੇ ਵਿੱਚ ਜਾਂ ਜੋ ਵੀ ਹੈਗਾ ਹੈ, ਪਰ ਉਸ ਦੇ ਵਿੱਚ ਉਸ ਸੂਬੇ ਦੀ ਮੌਤ ਜਿਹੜੀ ਹੁੰਦੀ ਹੈ ਉਹ ਸਨੀ ਹਨਾ ਦੇ ਹੱਥੋਂ ਹੁੰਦੀ ਹੈ ਕਿ ਉਹ ਹਸਪਤਾਲ 'ਚ ਜਾ ਕੇ ਮਾਰਿਆ ਜਾਂਦਾ ਹੈਗਾ।
ਜੀ
ਤੇ ਉਸ ਨੂੰ ਲੈ ਕੇ ਲੋਕਾਂ ਦੇ ਅੰਦਰ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਪਿਆਰ ਜਾਂ ਇੱਕ ਵਾਰੀ ਉਤਸ਼ਾਹ ਤਾਂ ਹੈ ਸੰਦੀਪ ਸਿੰਘ ਸਨੀ ਨੂੰ ਲੈ ਕੇ, ਤੇ ਪਰ ਉਹਦੇ 'ਚ ਇੰਨਾ ਈਜ਼ੀ ਨਹੀਂ ਹੋਏਗਾ ਕਿਉਂਕਿ ਸਰਕਾਰ ਵੀ ਆਪਣਾ ਪੂਰਾ ਦਾਰੋਮਦਾਰ, ਸਰਕਾਰ ਨੇ ਵੀ ਆਪਣਾ ਪੂਰਾ ਜਿਹੜਾ ਜ਼ੋਰ ਲਾਉਣਾ ਹੈਗਾ। ਆਪਾਂ ਦੇਖਿਆ ਕਿ ਚਾਹੇ ਉਹ 10 ਲੱਖ ਦੀ ਸਕੀਮ ਜਿਹੜੀ ਸੀ ਬੀਮੇ ਵਾਲੀ ਉਹ ਚਾਲੂ ਕਰਨੀ ਹੈ, ਭਾਵੇਂ ਕਿ ਉਹ ਲਾਗੂ ਹੁਣ ਨਹੀਂ ਹੋਣੀ, ਲਾਗੂ ਕਹਿੰਦੇ ਕਿ ਜਾ ਕੇ ਦਸੰਬਰ ਜਨਵਰੀ ਪਤਾ ਨਹੀਂ ਬਾਅਦ ਚੋਂ ਕਦੋਂ ਹੋਵੇ, ਪਰ ਉਹਦੀ ਸ਼ੁਰੂਆਤ ਉਹਨਾਂ ਨੇ ਤਰਨਤਾਰਨ ਤੇ ਬਰਨਾਲੇ ਤੋਂ ਕੀਤੀ ਹੈਗੀ ਹੈ।
ਜੀ ਜੀ
ਸਰਕਾਰ ਆਪਣਾ ਪੂਰਾ ਜ਼ੋਰ ਲਾਏਗੀ, ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾਏਗਾ।
ਜੀ
ਤੇ ਇੱਥੇ ਜਿੱਦਾਂ ਕਈ ਵਾਰੀ ਬਹੁਤਾ ਜ਼ਿਆਦਾ ਜੇ ਆਪਾਂ ਢਿੱਲੇ ਹੋ ਕੇ ਸੋਚ ਲਈਏ ਕਿ ਸ਼ਾਇਦ ਫੇਸਬੁੱਕ ਤੇ ਕਮੈਂਟ ਪਾ ਕੇ ਹੀ ਪੰਥਕ ਧਿਰਾਂ ਦਾ ਆਗੂ ਜਾਂ ਜਿੱਤ ਜਾਣਾ ਹੈ ਜਾਂ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਹੋ ਜਾਣੀ ਹੈ, ਉਹ ਨਹੀਂ ਹੈ।
ਜੀ
ਇਹਨਾਂ ਨੂੰ ਵੀ ਗਰਾਊਂਡ ਤੇ ਜਾ ਕੇ ਪੂਰਾ ਕੰਮ ਕਰਨਾ ਪਏਗਾ ਕਿਉਂਕਿ ਬਾਕੀ ਦੀਆਂ ਧਿਰਾਂ ਵੀ ਪੂਰਾ ਜ਼ੋਰ ਲਾ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਆਪਾਂ ਦੇਖਿਆ ਕਿ ਕਿਵੇਂ ਪੂਰਾ ਜ਼ੋਰ ਲਗਾ ਰਹੇ ਨੇ, ਫਿਰ ਉਸ ਤੋਂ ਬਾਅਦ ਜ਼ਿਆਦਾ ਬਹੁਤ ਸਾਰਾ ਪੈਸਾ ਚੱਲੇਗਾ, ਕਈ ਕੁਝ ਚੱਲੇਗਾ, ਤੇ ਇੱਥੇ ਜਿਹੜਾ ਹੈ ਜ਼ੋਰ ਇਹਨਾਂ ਨੂੰ ਬਹੁਤ ਜ਼ਿਆਦਾ ਲਾਉਣਾ ਪਵੇਗਾ।
ਠੀਕ। ਇਹ ਦੋਵੇਂ ਚਿਹਰਿਆਂ ਦੀ ਜੇਕਰ ਅਸੀਂ ਗੱਲ ਕਰ ਰਹੇ ਹਾਂ, ਸੰਦੀਪ ਸਿੰਘ ਸਨੀ, ਭਾਈ ਅਮ੍ਰਿਤਪਾਲ ਸਿੰਘ, ਦੋਵੇਂ ਪੰਥਕ ਸੋਚ ਦੇ ਉੱਤੇ ਪਹਿਰਾ ਦਿੰਦੇ ਨੇ, ਦੋਵੇਂ ਇਸ ਸਮੇਂ ਜੇਲ੍ਹ ਦੇ ਵਿੱਚ ਨੇ, ਦੋਨਾਂ ਨੂੰ ਸਜ਼ਾ ਨਹੀਂ ਹੋਈ, 2 ਸਾਲ ਤੋਂ ਘੱਟ ਦੀ ਸਜ਼ਾ ਹੁੰਦੀ ਹੈ ਤਾਂ ਤੁਸੀਂ ਇਲੈਕਸ਼ਨ ਲੜ ਸਕਦੇ ਹੋ, ਵੱਧ ਦੇ ਉੱਤੇ ਨਹੀਂ ਲੜ ਸਕਦੇ।
ਜੀ। ਹੂੰ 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 ਜੀ। ਇਲੈਕਸ਼ਨ ਲੜ ਸਕਦੇ ਜੀ।
ਤੇ ਜਿਹੜਾ ਐਕਟ ਪਾਰਟੀ ਨੇ ਸੰਦੀਪ ਸਿੰਘ ਸੰਨੀ ਦੇ ਕੇਸ ਦੇ ਵਿੱਚ ਲਿਆ, ਤੇ ਉਹ ਚੀਜ਼ ਅਮ੍ਰਿਤਪਾਲ ਵੇਲੇ ਕਿਉਂ ਨਹੀਂ ਸੋਚੀ ਗਈ ਕਿ ਅਮ੍ਰਿਤਪਾਲ ਦੇ ਵੀ ਭਰਾ ਨੂੰ ਖੜਾ ਕਰ ਸਕਦੇ ਸੀ ਜਿਵੇਂ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਖੜਾ ਕੀਤਾ ਗਿਆ?
ਬਿਲਕੁਲ, ਉਹਦੇ 'ਚ ਨਾ ਜਿਹੜਾ ਇੱਕ ਵੱਡਾ, ਕਿਉਂਕਿ ਆਪਾਂ ਦੇਖ ਰਹੇ ਸੀ ਕਾਫੀ ਵਾਰੀ ਨਾ ਜਿੱਦਾਂ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਹੁੰਦੀ ਹੈ ਜਾਂ ਇਸ ਤਰੀਕੇ ਦੇ ਨਾਲ ਫਸਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਜੀ ਉਦੋਂ ਇਦਾਂ ਕਿਉਂ ਨਹੀਂ ਸੋਚਿਆ ਗਿਆ। ਉਹਦੇ 'ਚ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜਾ ਹੈ ਉਹ NSA ਦੇ ਅਧੀਨ ਅੰਦਰ ਹੈਗਾ ਹੈ, ਉਹ ਕਿਸੇ ਕਤਲ ਕੇਸ ਦੇ ਵਿੱਚ ਅੰਦਰ ਨਹੀਂ ਹੈਗਾ।
ਠੀਕ
ਜਿੱਦਾਂ ਹੁਣ ਜਿਹੜਾ ਸੰਦੀਪ ਸਿੰਘ ਸੰਨੀ ਵਾਲਾ ਹੈ ਉਹ ਤਾਂ ਕਤਲ ਕੇਸ ਹੈ ਨਾ, ਉਸ ਦੇ ਵਿੱਚ ਤਾਂ ਜ਼ਮਾਨਤ ਪੋਸੀਬਲ ਹੈ ਹੀ ਨਹੀਂ ਉਹਨਾਂ ਆਧਾਰਾਂ ਦੇ ਵਿੱਚ। ਪਰ NSA ਦੇ ਅਧੀਨ ਕੀ ਹੈ ਕਿ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ। ਨਾਰਮਲੀ ਆਪਾਂ ਦੇਖਿਆ ਕਿ ਪੁਰਾਣੇ ਕੇਸਾਂ ਦੇ ਵਿੱਚ ਜਿਹੜੇ ਇਸ ਦੇ ਵਿੱਚ ਐਕਸਪਰਟ ਜਿਹੜੇ ਹੈਗੇ ਨੇ ਸਰਦਾਰ ਨਵਕਿਰਨ ਸਿੰਘ ਹੋਣੀ, ਉਹ ਵੀ ਇਹ ਚੀਜ਼ਾਂ ਦੱਸਦੇ ਸਨ ਕਿ ਸੁਣਵਾਈਆਂ ਜਿਹੜੀਆਂ ਬਹੁਤ ਕਹਿੰਦੇ ਵੀ ਜਲਦੀ ਹੋ ਜਾਂਦੀਆਂ ਸੀ। ਈਵਨ ਕਿ ਜਦੋਂ ਖਾੜਕੂਵਾਦ ਦਾ ਸਮਾਂ ਸੀਗਾ, ਜਿਹੜਾ ਸਿੱਖ ਸੰਘਰਸ਼ ਦਾ ਦੌਰ ਸੀਗਾ, ਉਦੋਂ ਵੀ ਜਿਹੜੀ ਸੁਣਵਾਈ ਕਹਿੰਦੇ ਕਿ 3-4 ਮਹੀਨੇ ਬਾਅਦ ਹੋ ਜਾਂਦੀ ਸੀ। ਪਰ ਭਾਈ ਅਮ੍ਰਿਤਪਾਲ ਸਿੰਘ ਵਾਲੇ ਸਮੇਂ 'ਚੋਂ ਕਹਿੰਦੇ ਕਿ ਸੁਣਵਾਈ ਹੋ ਹੀ ਨਹੀਂ ਰਹੀ। ਉਹ ਕੀ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਹੈ, ਉਹ ਤਾਂ ਜਦੋਂ ਆਪਾਂ ਦੇਖਿਆ ਨਾ ਕਿ 1999 ਦੇ ਵਿੱਚ ਚਾਹੇ ਅਤਿੰਦਰਪਾਲ ਸਿੰਘ ਹੋਣ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣ, ਜਦੋਂ ਇਹ ਇਲੈਕਸ਼ਨ ਜਿੱਤ ਜਾਂਦੇ ਨੇ ਤੇ ਸਰਕਾਰ ਜਿਹੜੀ ਹੈ ਬਕਾਇਦਾ ਇਹਨਾਂ ਨੂੰ ਰਿਲੀਜ਼ ਕਰ ਦਿੰਦੀ ਹੈ, ਕਿਉਂਕਿ ਇਹਨਾਂ ਨੂੰ ਇਹ ਹੈ ਕਿ ਹਾਂਜੀ ਕਿ ਇਹ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਅੰਦਰ ਹੈਗੇ ਨੇ, ਇਹਨਾਂ ਦੀ ਪ੍ਰੀਵੈਂਟਿਵ ਡਿਟੈਂਸ਼ਨ ਹੈ ਕਿ ਇਹ ਸ਼ਖਸ ਜੇ ਬਾਹਰ ਆਏਗਾ ਤੇ ਸ਼ਾਇਦ ਸਮਾਜ ਦਾ ਨੁਕਸਾਨ ਹੋ ਜਾਵੇ ਜਾਂ ਇਸ ਤਰੀਕੇ ਦੇ ਨਾਲ ਕੋਈ ਉੱਤੇ ਗੁਨਾਹ ਜਾਂ ਕੋਈ ਕਤਲ ਦੇ ਕੇਸ ਜਾਂ ਹੋਰ ਨਹੀਂ ਹੈ। ਉਹ ਜਿਹੜੇ ਇਹਨਾਂ ਨੇ ਪਾਏ ਨੇ ਤਾਂ ਹੁਣ ਆ ਕੇ ਪਾਏ ਨੇ ਨਾ, ਜਦੋਂ ਤੀਸਰੀ ਦਫਾ NSA ਲਗਾਈ ਗਈ ਉਹਦੇ ਲਾਗੇ ਜਾ ਕੇ ਆ ਕੇ ਪਾਏ ਨੇ ਕਿ ਇਹਨਾਂ ਨੇ ਜੀ ਅੰਦਰੋਂ ਇਹ ਕਾਰਵਾਈਆਂ ਕਰਤੀਆਂ ਜਾਂ ਜੋ ਵੀ ਹੈਗਾ ਹੈ।
ਜੀ
ਉਹ ਸਾਰੀਆਂ ਜਿਹੜੀਆਂ ਚੀਜ਼ਾਂ ਜਦੋਂ ਆਪਾਂ ਦੇਖਦੇ ਹਾਂ ਨਾ, ਤੇ ਤਾਂ ਕਰਕੇ ਇੱਕ ਇਹ ਫੈਸਲਾ ਜਿਹੜਾ ਉਦੋਂ ਇਹਨਾਂ ਦੇ ਵੱਲੋਂ ਨਹੀਂ ਲਿਆ ਗਿਆ। ਦੂਜਾ ਇਹੀ ਸੀਗਾ ਕਿ ਜਦੋਂ ਇੱਕ ਪੂਰੇ ਇਲਾਕੇ ਦਾ, ਪੂਰੇ ਪੰਜਾਬ ਦੇ ਵਿੱਚੋਂ ਅਮ੍ਰਿਤਪਾਲ ਸਿੰਘ ਨੂੰ ਸਭ ਤੋਂ ਵੱਧ ਵੋਟ ਪੈਂਦੀ ਹੈ, ਤਕਰੀਬਨ 1,97,98,000 ਤੱਕ ਉਹ ਵੋਟ ਲੈ ਜਾਂਦਾ ਹੈ, ਜ਼ਿਆਦਾ ਸਭ ਤੋਂ ਜ਼ਿਆਦਾ ਜਿੱਤ ਦੀ ਆਪਾਂ ਕਹਿ ਰਹੇ ਹਾਂ ਕਿ ਰੇਸ਼ੋ ਮਾਰਜਨ।
ਜੀ, ਮਾਰਜਨ ਜਿਹੜਾ
ਦੂਜੇ ਨੰਬਰ ਤੇ ਸ਼ਾਇਦ ਚਰਨਜੀਤ ਸਿੰਘ ਚੰਨੀ ਹੁਣਾਂ ਦਾ ਸੀ 1.75 ਦੇ ਲਾਗੇ ਚਾਗੇ। ਤੇ ਜਦੋਂ ਇੰਨੇ ਲੋਕ ਜਿਹੜੇ ਨੇ ਉਹ ਹੁੰਗਾਰਾ ਭਰ ਰਹੇ ਨੇ ਤੇ ਫਿਰ ਜਿਹੜਾ ਹੈਗਾ ਫਿਰ ਵੀ ਤੁਸੀਂ ਨਹੀਂ ਛੱਡ ਰਹੇ, ਤੇ ਫਿਰ ਇਹ ਕਿਹੋ ਜਿਹਾ ਜਿਹੜਾ ਹੈ ਲੋਕਤੰਤਰ ਚੱਲਦਾ ਜਾਂ ਕਿਹੋ ਜਿਹਾ ਸਿਸਟਮ ਹੈਗਾ। ਇੱਕ ਗੱਲ ਜਿਹੜੀ ਆਮ ਜਿਹੜੀ ਚੱਲ ਰਹੀ ਹੈਗੀ ਹੈ, ਭਾਵੇਂ ਕਿ ਚੋਣਾਂ ਵਾਲੇ ਸਿਸਟਮ ਚੋਂ ਕੋਈ ਬਹੁਤਾ ਜ਼ਿਆਦਾ, ਜਿੱਦਾਂ ਕੋਈ ਇੱਕ ਧਿਰ ਇਹ ਵੀ ਕਹਿ ਰਹੀ ਹੈ ਕਿ ਕੋਈ ਬਹੁਤਾ ਜ਼ਿਆਦਾ ਨਿਕਲਣ ਵਾਲਾ ਨਹੀਂ ਹੈਗਾ, ਪਰ ਫਿਰ ਵੀ ਜਿਹੜਾ ਹੈ ਕਿਸੇ ਵੀ ਚੀਜ਼ ਨੂੰ ਖਾਲੀ ਕਿਉਂ ਰਹਿਣ ਦਿੱਤਾ ਜਾਵੇ ਕਿ ਤੁਹਾਡਾ ਦੁਸ਼ਮਣ ਉੱਥੇ ਆ ਕੇ ਜਾਂ ਉੱਥੇ ਆਪਣੇ ਬੰਦੇ ਬਿਠਾ ਕੇ ਤੁਹਾਡੇ ਉੱਤੇ ਜਿਹੜਾ ਹੈ ਜ਼ੁਲਮ ਕਰੇ।
ਜੀ ਜੀ
ਕਿਸੇ ਵੀ ਪਿੰਡ ਨੂੰ ਜਿਹੜਾ ਹੈ ਪੰਥ ਨੂੰ ਖਾਲੀ ਨਹੀਂ ਛੱਡਣਾ ਚਾਹੀਦਾ। ਤੇ ਬਕਾਇਦਾ ਹੁਣ ਜੇ ਮੰਨ ਲਓ ਕਿ ਇੱਥੇ ਜੇ ਪੰਥਕ ਧਿਰਾਂ ਦੀ ਜਿੱਤ ਹੁੰਦੀ ਹੈਗੀ ਹੈ ਤੇ ਇੱਕ ਇਹ ਵੀ ਮੈਸੇਜ ਆਏਗਾ ਕਿ ਜੇ ਤੁਸੀਂ ਯੂਨਿਟੀ ਕਰਦੇ ਹੋ, ਜੇ ਹੁਣ ਇੱਥੇ ਮੰਨ ਲਓ ਸਾਰੀਆਂ ਧਿਰਾਂ ਜਿਹੜੀਆਂ ਜ਼ੋਰ ਲਾਉਣ ਤੇ ਫਿਰ ਕਿਉਂ ਨਹੀਂ ਜਿਹੜਾ ਹੈ ਇਸ ਸੀਟ ਨੂੰ ਕੱਢ ਸਕਦੀਆਂ।
ਜੀ
ਬਕਾਇਦਾ ਸੰਭਾਵਨਾਵਾਂ ਹੈਗੀਆਂ ਨੇ, ਪਰ ਜ਼ੋਰ ਲਾਉਣਾ ਪਵੇਗਾ।
ਠੀਕ
ਇਕੱਲੇ ਫੇਸਬੁੱਕ ਤੇ ਕਮੈਂਟਾਂ ਤੇ ਆਪਾਂ ਕਹਿ ਸਕਦੇ ਹਾਂ ਕਿ ਸੀਟਾਂ ਨਹੀਂ ਕੱਢੀਆਂ ਜਾਣੀਆਂ, ਉਹ ਚੀਜ਼ਾਂ ਨਹੀਂ, ਤੁਹਾਨੂੰ ਗਰਾਊਂਡ ਤੇ ਜਾ ਕੇ ਦੇਖਣਾ ਪਵੇਗਾ ਕੀ ਹਾਲਾਤ ਨੇ।
ਜੀ।
ਜੀ।
ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਗੱਲ ਨਿਰੰਤਰ ਹੋ ਰਹੀ ਹੈ, ਜਿਵੇਂ ਅਸੀਂ ਮੈਂਸ਼ਨ ਕੀਤਾ ਹੀ ਹੈ ਕਿ ਕੁਝ ਕੁ ਚਿਹਰੇ ਨੇ ਜੋ ਇੱਕ ਪਾਰਟੀ ਛੱਡ ਕੇ ਦੂਸਰੇ ਧਿਰ ਵੱਲ ਜਾਂਦੇ ਨੇ। ਆਮ ਆਦਮੀ ਪਾਰਟੀ ਅਕਾਲੀ ਦਲ ਦੇ ਉਮੀਦਵਾਰ ਦੇ ਉੱਤੇ, ਅਕਾਲੀ ਦਲ ਦਾ ਇੱਕ ਸਮੇਂ ਦੇ ਉੱਤੇ ਉਮੀਦਵਾਰ ਰਹਿ ਚੁੱਕਿਆ, ਵਿਧਾਇਕ ਬਣ ਚੁੱਕਿਆ ਚਿਹਰਾ, ਉਹਦੇ ਉੱਤੇ ਕਿਸ ਤਰੀਕੇ ਦੇ ਨਾਲ ਦਾਅ ਖੇਡ ਸਕਦੀ ਹੈ?
ਜੀ।
ਕੀ ਕ੍ਰੈਡੀਬਿਲਟੀ ਹੈਗੀ ਉਸ ਚਿਹਰੇ ਦੀ ਤੇ ਕਿੰਨੇ ਉਹ ਪਕੜ ਰੱਖਦਾ?
ਉਹ ਵੀ ਇੱਕ ਵਾਰ ਨਹੀਂ, ਤਿੰਨ ਦਫਾ ਉਹ ਜਿਹੜੇ ਨੇ, ਇੱਕ ਵਾਰੀ ਮੇਰਾ ਖਿਆਲ ਆਜ਼ਾਦ ਤੇ ਸ਼ਾਇਦ ਇੱਕ ਦੋ ਵਾਰੀ ਅਕਾਲੀ ਦਲ ਦੇ ਉਹ ਵਿਧਾਇਕ ਜਿਹੜੇ ਰਹਿ ਚੁੱਕੇ ਨੇ। ਉਹਦੇ 'ਚ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਵੀ ਇਹ ਆ ਰਿਹਾ ਹੈਗਾ ਨਾ ਕਿ ਹੁਣ ਤੁਸੀਂ ਦੇਖੋ ਕਿ ਜਦੋਂ ਜਦੋਂ ਗਿੱਦੜਬਾਹੇ ਵਾਲੀ ਇਲੈਕਸ਼ਨ ਉੱਧਰਲੀ ਹੋਣੀ ਸੀ ਜਾਂ ਜਦੋਂ ਆਪਾਂ ਦੇਖਿਆ ਕਿ ਹੋਰ ਵੀ ਜਿਹੜੀਆਂ ਬਾਈਪੋਲਸ ਹੋਈਆਂ, ਬਹੁਤਾਤ ਇਦਾਂ ਦੀਆਂ ਨੇ ਜਿਹੜੀਆਂ ਦੂਜੇ ਬੰਨਿਓ ਚਿਹਰੇ ਲਿਆਏ ਗਏ।
ਜੀ
ਹੁਣ ਜਿਹੜੇ ਇਹਨਾਂ ਦੇ ਆਪਣੇ ਵਰਕਰ ਨੇ ਬਰਨਾਲਾ ਤੋਂ ਮੇਰਾ ਖਿਆਲ ਇਹਨਾਂ ਤੋਂ ਜਿਹੜਾ ਇੱਕ ਵੱਖ ਹੋ ਕੇ ਜਿਹੜਾ ਇੱਕ ਇਹਨਾਂ ਦਾ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਮੈਂਬਰ ਹੈਗਾ ਸੀ, ਉਹ ਖੜ ਵੀ ਗਿਆ ਸੀ ਔਰ ਵੱਡੀ ਮਾਤਰਾ 'ਚ ਵੋਟ ਉਹ ਲੈ ਵੀ ਗਿਆ ਸੀ, ਔਰ ਜਿਹਦੇ ਕਰਕੇ ਇਹਨਾਂ ਨੂੰ ਸੀਟ ਵੀ ਬਰਨਾਲੇ ਵਾਲੀ ਜਿਹੜੀ ਹੈ ਉਹ ਹਾਰਨੀ ਪਈ ਸੀ।
ਜੀ
ਉਹਦੇ 'ਚ ਇਹ ਹੈ ਕਿ ਇਹਨਾਂ ਨੇ ਆਪਣਾ ਜਿਹੜਾ ਹੈ ਇੱਕ ਸਟਰਕਚਰ ਹੁੰਦਾ, ਇੱਕ ਆਪਣੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਇੱਕ ਮੈਮੋਰੰਡਮ ਹੁੰਦਾ, ਉਹ ਇਸ ਤਰੀਕੇ ਦਾ ਇਹਨਾਂ ਦਾ ਸਟਰਕਚਰ, ਇਸ ਤਰੀਕੇ ਦਾ ਇਹਨਾਂ ਦਾ ਸੈਟਅਪ, ਇਸ ਤਰੀਕੇ ਦੇ ਇਹਨਾਂ ਦੀ ਬੁਨਿਆਦ ਜਾਂ ਸਿਧਾਂਤ ਨਹੀਂ ਹੈ। ਉਹਦਾ ਵੱਡਾ ਕਾਰਨ ਇਹੀ ਹੈ ਕਿ ਟੌਪ ਤੋਂ ਲੈ ਕੇ ਬਾਟਮ ਤੱਕ ਤੁਸੀਂ ਦੇਖੋ ਕਿ ਲੀਡਰਸ਼ਿਪ ਕ੍ਰਾਈਸਿਸ ਹੈਗਾ ਹੈ।
ਜੀ।
ਉੱਪਰਲੇ ਬੰਨੇ ਕੇਜਰੀਵਾਲ ਨੇ ਜਾਂ ਉਹਨਾਂ ਦੇ ਤਿੰਨ ਚਾਰ ਬੰਦੇ ਨੇ, ਤੇ ਜੇ ਆਪਾਂ ਇੱਧਰ ਭਗਵੰਤ ਮਾਨ ਵਾਲੇ ਬੰਨੇ ਆ ਜਾਈਏ ਤੇ ਉਹਨਾਂ ਤੋਂ ਥੱਲੇ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਕਿਸੇ ਨਵੇਂ ਲੀਡਰ ਨੂੰ ਉੱਭਰਨ ਦਿੱਤਾ ਜਾਵੇ। ਪੂਰੇ ਦੇਸ਼ ਦੀ ਰਾਜਨੀਤੀ ਦੇ ਵਿੱਚ ਹੀ ਆਪਾਂ ਦੇਖਿਆ ਕਿ ਇੱਕ ਦੋ ਚਿਹਰਿਆਂ ਤੱਕ ਹੀ ਜਿਹੜਾ ਹੈ ਉਹ ਸੀਮਿਤ ਕਰ ਦਿੱਤਾ ਜਾਂਦਾ ਹੈ ਕਿ ਲੋਕਾਂ ਨੂੰ ਕੋਈ ਬਹੁਤੀ ਜ਼ਿਆਦਾ ਆਪਸ਼ਨ ਨਾ ਦਿੱਤੀ ਜਾਵੇ।
ਜੀ
ਹੁਣ ਤੁਸੀਂ ਦੇਖੋ ਕਿ ਜੇ ਆਪਾਂ ਇੰਡੀਆ ਦੀ ਗੱਲ ਹੀ ਕਰਨੀ ਹੋਵੇ ਤੇ ਉਹਨਾਂ ਦੀ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਤੋਂ ਇਲਾਵਾ ਤੀਸਰਾ ਜਿਹੜਾ ਕਿ ਕਿਹੜੇ ਵੱਡੇ ਪੱਧਰ ਤੇ ਪ੍ਰਮੋਟ ਹੁੰਦਾ ਹੈ। ਉਸੇ ਹੀ ਪੈਟਰਨ ਦੇ ਵਿੱਚ ਜੇ ਆਪਾਂ ਕਹੀਏ ਕਿ ਇਹਨਾਂ ਦੇ ਕੋਲ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਹੈ, ਤੇ ਫਿਰ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਤੇ ਉਹ ਜਿਤਾ ਸਕਦੇ ਹਾਂ। ਸੁਸ਼ੀਲ ਕੁਮਾਰ ਰਿੰਕੂ ਨੂੰ ਜਲੰਧਰ ਵਾਲੀ ਜਿਮਨੀ ਚੋਣ ਚ ਲਿਆਂਦਾ ਸੀ, ਫਿਰ ਜਦੋਂ ਮੁੱਖ ਚੋਣਾਂ ਹੋਈਆਂ ਉਹ ਹੋਰ ਅੱਗੇ ਜਾ ਕੇ ਭਾਰਤੀ ਜਨਤਾ ਪਾਰਟੀ ਚਲਾ ਗਿਆ।
ਹੂੰ ਜੀ।
ਮਤਲਬ ਇਹ ਇੱਕ ਟ੍ਰੈਂਡ ਜਿਹਾ ਜਿਹੜਾ ਚੱਲਦਾ ਹੈ, ਲੱਗਦਾ ਇਹਨਾਂ ਨੂੰ ਇਹ ਹੈਗਾ ਕਿ ਸ਼ਾਇਦ ਇਹੀ ਇਕੱਲਾ ਜਿਹੜਾ ਪੈਟਰਨ ਹੈਗਾ, ਪਰ ਇਹਦੇ ਨਾਲ ਜਿਹੜੇ ਪਾਰਟੀ ਦੀ ਬਹੁਤ ਸਾਰੀ ਜਿਹੜੀ ਥੱਲੇ ਵਾਲੀ ਲੀਡਰਸ਼ਿਪ ਹੁੰਦੀ ਹੈ, ਖਾਸ ਕਰਕੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਹੁੰਦਾ ਹੈ ਲੋਕਲ ਲੈਵਲ ਤੇ, ਜਿਨ੍ਹਾਂ ਨੇ ਆਪਾਂ ਕਹਿ ਲਈਏ ਕਿ ਦਰੀਆਂ ਵਿਛਾਈਆਂ ਹੁੰਦੀਆਂ ਨੇ, ਉਹ ਸਾਰੇ ਜਿਹੜੇ ਲੋਕ ਨੇ ਉਹ ਬੜੇ ਬਦਜ਼ਨ ਹੁੰਦੇ ਨੇ। ਉਹ ਕਿਤੇ ਨਾ ਕਿਤੇ ਉਹ ਅਪਸੈਟ ਹੁੰਦੇ ਨੇ ਕਿ ਬਾਹਰੋਂ ਇੱਕ ਚਿਹਰਾ ਜਿਹਦੇ ਖਿਲਾਫ ਅਸੀਂ ਲੜ ਕੇ, ਤੁਸੀਂ ਦੇਖੋ ਨਾ ਕਿ 2022 ਚ ਇਹਦੇ ਖਿਲਾਫ ਤੇ ਆਮ ਆਦਮੀ ਪਾਰਟੀ ਦੇ ਵਰਕਰ ਲੜੇ ਹੋਣਗੇ, ਤੇ ਹੁਣ ਉਸੇ ਦੀ ਹੀ ਲੀਡਰਸ਼ਿਪ ਦੇ ਵਿੱਚ ਇਹਨਾਂ ਨੂੰ ਜਾ ਕੇ ਵੋਟ ਮੰਗਣੀ ਪਏਗੀ।
ਜੀ ਜੀ ਬਿਲਕੁਲ,
ਉਹ ਪਲੱਸ ਵੀ ਹੋ ਸਕਦਾ ਹੈ, ਉਹ ਮਾਈਨਸ ਵੀ ਹੋ ਸਕਦਾ ਹੈ।
ਮਾਈਨਸ ਵੀ ਹੋ ਸਕਦਾ। ਠੀਕ
ਹੋ ਸਕਦਾ ਹੈ ਕਿ ਉਹ ਕਿਸੇ ਹੋਰ ਕੈਂਡੀਡੇਟ ਨੂੰ ਜਿਹੜਾ ਹੈ ਅੰਦਰੋਂ ਉਹਦੀ ਉਹ ਸਪੋਰਟ ਕਰਦੇ ਨੇ। ਇਦਾਂ ਦੇ ਬਹੁਤ ਸਾਰੇ ਜਿਹੜੇ ਹੁੰਦੇ ਨੇ। ਬਾਕੀ ਜਿਹੜੀ ਗੱਲ ਕਿ ਮੁੱਦੇ, ਇਸ ਵਾਰ ਸਭ ਤੋਂ ਵੱਡਾ ਮੁੱਦਾ ਇਸ ਇਲੈਕਸ਼ਨ ਦੇ ਵਿੱਚ ਹੜ੍ਹਾਂ ਦਾ ਜਿਹੜਾ ਰਹਿਣ ਵਾਲਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ ਤੇ ਫਿਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸਰਕਾਰ ਦਾ ਰਵੱਈਆ ਰਿਹਾ ਹੈਗਾ ਕਿ ਕਿਉਂ ਨਹੀਂ ਜਿਹੜਾ ਹੈਗਾ ਕਿ ਇਸ ਤੇ ਇੱਕ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ ਗਈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਰਕਾਰਾਂ ਨੇ ਚੰਗੇ ਤਰੀਕੇ ਨਾਲ ਜੇ ਆਪਾਂ ਕਹੀਏ ਕਿ ਬਹੁਤ ਸਾਰਾ ਜਿਹੜਾ ਹੈ ਕਿ ਰਾਹਤ ਕਾਰਜ ਹੋ ਸਕਦੇ ਸੀ, ਉਹਨਾਂ ਦੇ ਵਿੱਚ ਵੀ ਕਮੀਆਂ ਪੇਸ਼ੀਆਂ ਰਹੀਆਂ ਨੇ। ਫਿਰ ਉਸ ਤੋਂ ਬਾਅਦ ਇੱਧਰਲੇ ਬੰਨੇ ਜੇ ਆਪਾਂ ਕਹੀਏ ਕਿ ਮਾਝੇ ਦੀ ਇਸ ਬੈਲਟ ਦੇ ਉੱਤੇ ਖਾਸ ਕਰਕੇ ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਜੇ ਆਪਾਂ ਕਹੀਏ ਕਿ ਉਹ ਵੀ ਭਾਰੂ ਰਹਿਣ ਵਾਲਾ ਹੈਗਾ ਏ, ਤੇ ਬਾਕੀ ਜਿਹੜਾ ਹੈ ਪੰਥਕ ਹਲਕਾ ਵੀ ਹੈਗਾ ਏ।
ਜੀ
ਤੇ ਹੁਣ ਕਿੰਨੇ ਕੁ ਲੋਕ ਜਿਹੜੇ ਨੇ ਗਰਾਊਂਡ ਤੇ ਜਾ ਕੇ ਵੋਟ ਪਾਉਂਦੇ ਨੇ ਤੇ ਉਹਨਾਂ ਤੋਂ ਹੀ ਨਿਰਧਾਰਿਤ ਹੋਵੇਗਾ ਕਿ ਇਹ ਸੀਟ ਕਿੱਧਰ ਨੂੰ ਜਾਏਗੀ। ਬਾਕੀ ਹੌਲੀ ਹੌਲੀ ਆਪਾਂ ਦੇਖਿਆ ਕਿ ਕਈ ਵਾਰ ਇਦਾਂ ਹੁੰਦਾ ਨਾ ਕਿ ਟ੍ਰੈਂਡ ਬਦਲਣ ਲੱਗਿਆ ਇੰਨਾ ਬਹੁਤਾ ਟਾਈਮ ਵੀ ਨਹੀਂ ਲੱਗਦਾ ਕਿ ਖਡੂਰ ਸਾਹਿਬ ਦੇ ਨਾਲ ਫਰੀਦਕੋਟ ਕਦੋਂ ਜੁੜ ਗਿਆ ਇਹ ਪਤਾ ਵੀ ਨਹੀਂ ਲੱਗਿਆ।
ਜੀ ਬਿਲਕੁਲ
ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਇਹ ਵੀ ਹੋ ਜਾਂਦੀਆਂ ਹੁੰਦੀਆਂ ਨੇ।
ਜੀ
ਬਾਕੀ ਇਹ ਆਪਾਂ ਦੇਖਦੇ ਹਾਂ ਕਿ ਕਿਵੇਂ ਲੋਕ ਕਿਵੇਂ, ਕਿਉਂਕਿ ਚੁਣਨਾ ਤੇ ਜਿਹੜੇ ਉਹਨਾਂ ਦੇ ਵੋਟਰ ਹੈਗੇ ਨੇ ਉਹਨਾਂ ਨੇ ਜਿਹੜੇ ਮੇਰੇ ਖਿਆਲ 1.5 1.75 ਲੱਖ ਦੇ ਕਰੀਬ ਉੱਥੋਂ ਲੋਕ ਨੇ ਜਿਨ੍ਹਾਂ ਨੇ ਵੋਟ ਪਾਉਣੀ ਹੈ, ਤੇ ਫਿਰ ਉਹਨਾਂ ਨੇ ਜਿਹੜਾ ਆਪਣਾ ਕੈਂਡੀਡੇਟ ਜਿਹੜਾ MLA ਜਿਹੜਾ ਹੈ ਉਹ ਚੁਣਨਾ ਹੈਗਾ।
ਜੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚ ਸਾਨੂੰ ਇਹ ਤਮਾਮ ਬਦਲਾਅ ਵੇਖਣ ਨੂੰ ਮਿਲਿਆ ਹੈ, ਮੁੜ ਤੋਂ ਵਿਧਾਇਕੀ ਪੱਧਰ ਦੇ ਉੱਤੇ ਵੀ ਇੱਥੇ ਆਮ ਲੋਕ ਸੋਚ ਸਮਝ ਕੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ। ਬਹਰਹਾਲ ਅਕਾਲ ਚੈਨਲ ਦੇ ਵੱਲੋਂ ਤਰਨ ਤਾਰਨ ਬਾਈਪੋਲਸ ਨੂੰ ਲੈ ਕੇ ਨਿਰੰਤਰ ਕਵਰੇਜ ਕੀਤੀ ਜਾਏਗੀ, ਜੋ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ।